ਹਾਂ ਸਰਪੰਚ ਸਾਹਿਬ, ਜਿਹੜਾ ਦੇਖੀਏ ਖਨੌਰੀ ਤੋਂ ਲੈ ਕੇ ਮੰਡਵੀ ਤੱਕ ਸੜਕ ਦਾ ਹਾਲ ਅ, ਇਹ ਕਿਸ ਤਰ੍ਹਾਂ ਦਾ ਹੈਗਾ, ਤੁਸੀਂ ਥੋੜਾ ਦੱਸੋਗੇ ਵਿਸਤਾਰ ਨਾਲ?
ਸੜਕ ਦਾ ਜਿਹੜਾ ਨਾ ਜੀ, ਇਹ ਤਾਂ ਕਾਫੀ ਚਿਰ ਤੋਂ ਬਹੁਤ ਬੁਰਾ ਹਾਲ ਹੋਇਆ ਪਿਆ ਹੈ ਤੇ ਬੜੇ ਇੱਥੇ ਵੋਟਾਂ ਵਾਲੇ ਵੀ ਆਏ ਨੇ ਤੇ ਤਰਲੇ ਵੀ ਬੜੇ ਕਰਦੇ ਰਹੇ ਨੇ। ਇੱਥੋਂ ਮੰਡਵੀ ਤੋਂ ਲੈ ਕੇ ਤੇ ਤੋੜ ਖਨੌਰੀ ਤੱਕ ਇਹ ਸਾਰੀ ਟੁੱਟੀ ਪਈ ਹੈ। ਜਿਹੜੀ ਮੰਡਵੀ ਤੋਂ ਮੀਰਗੜ੍ਹ ਉੱਤੇ ਤੇ ਲੁੱਕ ਪਾਤੀ, ਪ੍ਰੀਮਿਕਸ ਪਾਤੀ ਸੀ, ਇਹ ਸਾਡੀ ਸੜਕ ਉਸ ਟਾਈਮ ਵੀ ਨਹੀਂ ਪਾਈ ਤੇ ਹੁਣ ਜਿਉਂ ਅ, ਲੱਗੀ ਆਇਆ ਨੇ ਤੇ ਟੁੱਟਦੀ ਰਹੀ ਹੈ। ਪਿੱਛੇ ਜੀ ਵੋਟਾਂ ਦਾ ਟਾਈਮ ਆਇਆ ਤੇ ਬਥੇਰੇ ਇੱਥੇ ਘੇਰ ਕੇ ਗਿਆ ਵੀ ਸਾਡੀ ਸੜਕ ਦਾ ਹਾਲ ਵੇਖੋ, ਸਾਡਾ ਲੰਘਣ ਦਾ ਹਾਲ ਵੇਖ ਲਓ। ਤੇ ਤੋੜ ਅ, ਖਨੌਰੀ ਤੋਂ ਲੈ ਕੇ ਤੇ ਮੰਡਵੀ ਤੱਕ ਜਿਹੜੀ ਤਹਿਸੀਲ ਨੂੰ ਤਹਿਸੀਲ ਨਾਲ ਜੋੜਦੀ ਹੈ, ਉਹਦਾ ਸਾਰੇ ਟੁੱਟੀ ਵੀ, ਇੱਥੇ ਲੰਘਿਆ ਨਹੀਂ ਜਾਂਦਾ। ਹੁਣ ਸਾਰੇ ਵੀ ਜਿਹੜੇ ਨੇ, ਕੋਈ ਮੰਡਵੀ ਵੱਲੋਂ ਦੀ ਲੰਘਦਾ, ਕੋਈ ਨਵੇਂ ਗਾਉਂ ਦੀ, ਦੀ ਲੰਘਦਾ ਹੈ। ਇਹ ਸੜਕ ਦਾ ਤੇ ਬਹੁਤ ਬੁਰਾ ਹਾਲ ਹੋ ਗਿਆ ਹੈ ਤੇ ਨਾ ਕੋਈ ਸੜਕ ਦਾ ਕੋਈ ਵਾਹ ਲੈਂਦਾ ਹੀ ਪਿਆ, ਲਾਰੇ ਲਾ ਕੇ ਟੁਰ ਜਾਂਦੇ ਨੇ। ਇੱਕ ਇੱਥੇ ਅੰਦਾਣੇ ਤੁਸੀਂ ਦੇਖ ਲਓ, ਕੰਨਿਆ ਸਕੂਲ ਹੈ, ਉਹਦੇ ਅੱਗੇ ਗੋਡੇ ਗੋਡੇ ਪਾਣੀ ਖਲੋਤਾ ਹੈ। ਉਰਲੇ ਪਾਸੇ ਸੀ ਕਹਿਣ ਲੱਗੇ ਮਿੱਟੀ ਪਾ ਦਿੰਨੇ ਆ, ਇੱਥੇ ਅਸੀਂ ਬਲੋਕ ਟਾਇਲ ਲਾ ਕੇ ਤੇ ਇਹਨੂੰ ਉੱਚਾ ਕਰ ਦਿੰਨੇ ਆ। ਉਹ ਬਲੋਕ ਟਾਇਲ ਤਾਂ ਪਤਾ ਨਹੀਂ ਲਾਣੀ ਕਿ ਨਾਲ ਹੀ ਉਹ ਜਿਹੜੀ ਮਿੱਟੀ ਸੁੱਟਦੀ, ਉਹ ਗਾਰਾ ਬਣ ਗਿਆ ਨਿਰਾ ਤੇ ਉਹ ਸਾਡੇ ਤੋਂ ਲੰਘਣਾ ਵੀ ਅ, ਔਖਾ ਹੋ ਗਿਆ ਹੈ। ਕੋਈ ਮੋਟਰਸਾਈਕਲ ਵਾਲਾ ਵਿਚਾਰਾ, ਬੀਬੀਆਂ ਡਿੱਗਦੀਆਂ ਨੇ, ਕੋਈ ਕ- ਅ, ਕਿਸ ਤਰ੍ਹਾਂ ਡਿੱਗਦੇ ਨੇ, ਕੋਈ ਇੱਧਰ ਮੂੰਹ ਨਹੀਂ ਕਰਦਾ ਪਿਆ। ਕਈ ਵਾਰਾਂ ਇਸ ਜਵਾਕਾਂ ਦੇ ਵਿੱਚ ਅ, ਲਿਬੜ ਗਏ ਨੇ ਜਵਾਕ, ਇੰਨਾ ਬੁਰਾ ਹਾਲ ਹੋ ਗਿਆ ਇੱਥੇ। ਤੇ ਗੋਡੇ ਗੋਡੇ ਤੇ ਇੱਕ ਪਰਸੋਂ ਚੌਥੇ ਦੀ ਗੱਲ, ਇਸ ਬੱਚੇ ਸਾਰੇ ਵਾਪਸ ਮੁੜ ਕੇ ਆਏ, ਕਹਿੰਦਾ ਵੀ ਅੱਗੇ ਤਾਂ ਰਾਹ ਹੀ ਨਹੀਂ ਲੰਘਣ ਨੂੰ, ਕਿਸੇ ਵੱਟ ਤੋਂ ਵੀ ਨਹੀਂ ਲੰਘਿਆ ਜਾਂਦਾ, ਇੰਨਾ ਸਾਡਾ ਬੁਰਾ ਹਾਲ ਏ।
ਬੱਸਾਂ ਦੀ ਕੀ ਸਹੂਲਤ ਹੈ ਇੱਥੇ?
ਬੱਸਾਂ ਦੇ ਜਿਹੜੀ ਇੱਕ ਬੱਸ ਲਾਈ ਸੀ ਧਮਤਾਨ ਸਾਹਿਬ ਚੰਡੀਗੜ੍ਹ, ਉਹ ਵੀ ਕਈ ਦਿਨਾਂ ਤੋਂ ਉਹਨਾਂ ਬੰਦ ਕਰ ਦਿੱਤੀ ਹੈ ਵੀ ਇੱਥੋਂ ਸਾਥੋਂ ਨਹੀਂ ਲੰਘਿਆ ਜਾਂਦਾ। ਉਹ ਨਾਰੇ ਨਾਲ ਲੰਘਦੇ ਨੇ ਪਏ। ਹੁਣ ਜਿਹੜੇ ਲੋਕ ਨੇ, ਉਹ ਕੋਈ ਭੁੱਲਣ ਜਾ ਕੇ ਚੜ੍ਹਦਾ, ਕੋਈ ਖਨੌਰੀ ਚੜ੍ਹਦਾ, ਕੋਈ ਕਿੱਧਰ ਜਾ ਕੇ ਚੜ੍ਹਦਾ ਹੈ। ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਉਹਨਾਂ ਬੱਸਾਂ ਬੰਦ ਕਰ ਦਿੱਤੀ ਵੀ ਸਾਥੋਂ ਤੇ ਲੰਘਿਆ ਨਹੀਂ ਜਾਂਦਾ ਤੇ ਨਾ ਕੋਈ ਸਰਕਾਰ ਸੁਣਦੀ ਹੈ। ਬੜੇ ਤਰਲੇ ਮਾਰ ਕੇ ਵੇਖ ਲੈਣੇ, ਇੱਥੇ ਕੋਈ ਕਿਸੇ ਦੀ ਸੁਣਦਾ ਨਹੀਂ ਪਿਆ। ਵੋਟਾਂ ਟਾਈਮ ਆਣ ਕੇ ਜ਼ਰੂਰ ਕਹਿ ਦਿੰਦੇ, ਸਾਨੂੰ ਵੋਟਾਂ ਦਿਓ ਜੀ, ਅਸੀਂ ਹੁਣੇ ਕਰ ਦਿਆਂਗੇ। ਦੇਖ ਲਓ, ਐਮਪੀ ਦੇ ਵੋਟਾਂ ਕਦੋਂ ਲੰਘੀਆਂ ਨੇ, ਉਹਦੇ ਪਿੱਛੇ ਕਿਸੇ ਨੇ ਬਾਤ ਨਹੀਂ ਲਈ, ਨਾ ਕੋਈ ਇੱਧਰ ਕੋਈ ਪਾ ਰਿਹਾ ਹੈ। ਜਿਹੜਾ ਸੜਕ ਦੇ ਉੱਤੇ ਪਾਣੀ ਹੈ, ਉਹ ਹੁਣ ਅੰਦਾਣੇ ਪਿੰਡ ਦਾ ਜ਼ਿਆਦਾ ਨੁਕਸਾਨ ਪਾਣੀ ਦਾ ਵੀ ਜਿਹੜਾ ਹੋ ਰਿਹਾ ਹੈ, ਉਹ ਬੀਡੀਓ ਦਾ ਹੱਕ ਬਣਦਾ ਹੈ ਉਹਨੂੰ ਪਾਣੀ ਨੂੰ ਕੰਟਰੋਲ ਕਰਨ ਦਾ।
ਬਿਮਾਰੀਆਂ ਫੈਲਦੀਆਂ,
ਉਹ ਬਿਮਾਰੀਆਂ ਫੈਲਦੀਆਂ ਨੇ, ਉੱਥੇ ਚਿੱਕੜ ਬਣਿਆ ਪਿਆ ਹੈ। ਵੀਡੀਓ ਵੀ ਪਤਾ ਨਹੀਂ ਕਿਉਂ ਨਹੀਂ, ਵੀਡੀਓ ਸਾਹਿਬ ਕਿਉਂ ਨਹੀਂ ਇਸ ਚੀਜ਼ ਵੱਲ ਧਿਆਨ ਦਿੰਦੇ, ਪਾਣੀ ਨੂੰ ਕਿਉਂ ਨਹੀਂ ਉਹ ਛ- ਸਾਰਾ ਪਾਣੀ ਜਿਹੜਾ ਸੜਕ ਦੇ ਉੱਤੇ ਛੱਡ ਦਿੰਦੇ ਨੇ ਤੇ ਸੜਕ ਦੇ ਉੱਤੇ ਚਿੱਕੜ ਹੋ ਜਾਂਦਾ ਹੈ।
ਅ, ਭਗਵੰਤ ਸਿੰਘ ਮੁੱਖ ਮੰਤਰੀ ਦਾ ਜ਼ਿਲ੍ਹਾ ਹੈਗਾ, ਇੱਥੋਂ ਹੁਣ ਰਾਜਨੀਤੀ ਸਿਆਸਤ ਸ਼ੁਰੂ ਕੀਤੀ ਸੀ, ਉਹ ਤੋਂ ਤੁਸੀਂ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਉਹਨਾਂ ਤੇ ਹੀ ਅਪੀਲ ਕਰਨੇ, ਉਹਨਾਂ ਤੱਕ ਕੋਈ ਆਵਾਜ਼ ਹੀ ਨਹੀਂ ਪਹੁੰਚਾਉਂਦੇ ਪਏ। ਜਿਹੜੇ ਇੱਥੋਂ ਦੇ ਨੇ ਮੌਜੂਦਾ ਨੇ ਐਮਐਲਏ ਨੇ, ਇਹਨਾਂ ਦਾ ਹੱਕ ਬਣਦਾ ਉਹਨਾਂ ਤੱਕ ਆਵਾ- ਆਵਾਜ਼ ਪ- ਪਹੁੰਚਾਉਣਾ। ਪਤਾ ਨਹੀਂ ਉਹਨਾਂ ਕੋਲ ਆਵਾਜ਼ ਪਹੁੰਚਦੀ ਹੈ, ਪਤਾ ਨਹੀਂ ਉਹਨਾਂ ਕੋਲ ਨਹੀਂ ਆਵਾਜ਼ ਕਿਸ ਤਰ੍ਹਾਂ ਦੀ ਪਹੁੰਚਾਉਂਦੇ ਨੇ। ਪਰ ਉਹਨਾਂ ਦੀ ਉਮੀਦ ਤੇ ਸੀ ਕਿ ਸੰਗਰੂਰ ਜ਼ਿਲ੍ਹਾ ਤਾਂ ਇੱਕ ਨੰਬਰ ਹੋਣਾ ਚਾਹੀਦਾ ਸੀ, ਜਿਹੜਾ ਉਹਨਾਂ ਦਾ ਮੇਨ ਸੀ। ਇਹ ਤੋਂ ਸ਼ੁਰੂਆਤੀ ਰਾਜਨੀਤੀ ਦੀ ਜੇ ਤੁਸੀਂ ਕਿਹਾ ਵੀ ਇੱਥੋਂ ਹੀ ਸਟਾਰਟ ਹੋਈ ਹੈ ਤੇ ਇਸ ਜ਼ਿਲ੍ਹੇ ਦਾ ਨਹੀਂ ਧਿਆਨ ਰੱਖਿਆ ਗਿਆ ਤੇ ਦੂਜੇ ਜ਼ਿਲ੍ਹੇ ਕੀ ਉਮੀਦ ਕਰਨਗੇ? ਸਾਨੂੰ ਤੇ ਇਹ ਲੱਗਦਾ ਵੀ ਪਤਾ ਨਹੀਂ ਇੱਧਰ ਕੋਈ ਗੌਰ ਨਹੀਂ ਕਰਦੇ, ਪਤਾ ਨਹੀਂ ਐ ਸੋਚਦੇ ਨੇ ਵੀ ਹਰਿਆਣੇ ਦੇ ਨਾਲ ਲੱਗਦਾ ਤੇ ਇਹਨਾਂ ਪਿੰਡਾਂ ਦਾ ਕੋਈ ਹੈ ਹੀ ਨਹੀਂ ਹੈ। ਇਸ ਕਰਕੇ ਅਸੀਂ ਤਾਂ ਕਿਸੇ ਪਾਸੇ ਵੀ ਆਸ ਨਹੀਂ ਰੱਖਦੇ ਪਏ, ਕੋਈ ਆਸ ਹੈ ਹੀ ਨਹੀਂ ਸਰਕਾਰਾਂ ਤੋਂ।
ਬਾਕੀ ਜੇ ਆਉਣਾ ਵੀ ਕਹੋ, ਬਾਕੀ ਜੇ ਆਉਣਾ ਪੈਂਦਾ ਉਹਨਾਂ ਨੂੰ, ਉਹ ਆਪ ਇਹ ਰਾਹ ਨੂੰ ਛੱਡ ਕੇ ਵਲ ਖਾ ਕੇ ਸਾਡੇ ਕੋਲ ਪਹੁੰਚਦੇ ਨੇ।
ਹੂੰ
ਇਧਰੋਂ ਆਉਣਾ ਉਹ ਆਪ ਪਸੰਦ ਨਹੀਂ ਕਰਦੇ।
ਅੱਛਾ।
ਉਹਨਾਂ ਨੂੰ ਸਾਰਾ ਹੀ ਪਤਾ ਹੈ ਜੀ ਰਾਹ ਬਾਰੇ ਜੀ।
ਅੱਛਾ।
ਹਾਂਜੀ।
ਸਤਨਾਮ ਸਿੰਘ ਬੋਲੇਗਾ।
ਹਾਂ।
ਬੋਲਣਾ ਕੀ ਜੀ, ਮਾਨ ਸਾਹਿਬ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਰਸਤਾ, ਉਹਨਾਂ ਨੂੰ ਜ਼ੁਬਾਨੀ ਪਿੰਡ ਤਾਂ ਸਾਰੇ ਯਾਦ ਨੇ, ਪਰ ਸਾਡੇ ਇਲਾਕੇ ਦੇ ਕੰਮ ਨਹੀਂ ਯਾਦ।
ਹੂੰ ਹੂੰ ਹਾਂ।
ਅਸੀਂ ਮਾਨ ਸਾਹਿਬ ਨੂੰ ਇਹ ਕਹਿੰਦੇ ਆ ਵੀ ਜਿਹੜੇ ਤੁਸੀਂ ਪਿੰਡ ਤੇ ਯਾਦ ਕੀਤੇ ਨੇ, ਉਹ ਕੰਮ ਵੀ ਕਰੋ। ਜਿਹੜਾ ਮੇਨ ਰੋਡ ਹੈ, ਜਿਹੜਾ ਸਾਡਾ ਮੰਡਵੀ ਤੋਂ ਖਨੌਰੀ ਵਾਲਾ ਜੀ, ਇਹ ਦੋ ਤਹਿਸੀਲਾਂ ਜਾਂ ਸਰਪੰਚ ਸਾਹਿਬ ਨੇ ਕਿਹਾ ਜੋੜਦਾ।
ਹੂੰ ਹੂੰ ਹੂੰ
ਇਹ ਰੋਡ ਦੇ ਵਿੱਚ ਇਹ ਸਥਿਤੀ ਹੋ ਗਈ ਹੈ ਵੀ ਗੱਡੀਆਂ ਛੱਡ ਕੇ ਅਸੀਂ ਕਿਸ਼ਤੀਆਂ ਪਾ ਲਈਏ, ਕਿਸ਼ਤੀਆਂ ਪਾ ਕੇ ਤੇ ਫਿਰ ਅਸੀਂ ਖਨੌਰੀ ਨੂੰ ਜਾਈਏ।
ਹੂੰ ਹੂੰ
ਇੰਨੀ ਸਥਿਤੀ, ਅਸੀਂ ਜੇ ਹੁਣ ਖਨੌਰੀ ਜਾਣਾ ਹੈ ਤਾਂ ਵਾਇਆ ਪਾਤੜਾਂ ਹੋ ਕੇ ਜਾਂ ਨਵਾਂ ਗੋਂ ਹੋ ਕੇ ਆਉਣਾ ਹੈ।
ਹੂੰ
ਸਾਡੇ ਬਹੁਤ ਬਹੁਤ ਮਾੜੀ ਸਥਿਤੀ ਸਾਡੀ ਏਰੀਏ ਦੀ ਏ। ਤੇ ਜਿਹੜਾ ਪਾਣੀ ਖੜਦਾ ਹੈ, ਨਿਰਾ ਬਿਮਾਰੀਆਂ ਬੱਚਿਆਂ ਨੂੰ।
ਹੂੰ
ਸਕੂਲਾਂ ਦੇ ਅੱਗੇ ਜਿਹੜਾ ਨਦਾਣੇ ਪਿੰਡ ਦੇ ਵਿੱਚ ਕੰਨਿਆ ਸਕੂਲ ਏ, ਉਹਦੇ ਅੱਗੇ ਗੋਡੇ ਗੋਡੇ ਪਾਣੀ ਹੈ ਜੀ, ਉੱਥੇ ਵੀ ਨਿਰੀ ਬਿਮਾਰੀ ਏ,
ਹੂੰ
ਉਹ ਵੀ ਗੰਦਾ।
ਬਿਮਾਰੀ ਤੇ ਨਾਲੇ ਗੰਦਾ, ਨਾਲੇ ਫਿਰ ਸਾਡਾ ਆਉਣ ਜਾਣੇ ਆਵਾਜਾਈ ਬਹੁਤ ਜ਼ਿਆਦਾ ਸੀ, ਬਹੁਤ ਪਰੇਸ਼ਾਨ ਹੋਏ ਪਏ ਆ।
ਮਿੰਟਾਂ ਦਾ ਰਸਤਾ ਸਾਡੇ ਕੋਲ ਅੱਧੇ ਪੌਣੇ ਘੰਟੇ ਚ ਤੈਅ ਹੁੰਦਾ। ਇੱਧਰ ਤੇ ਹੁਣ ਮੋਟਰਸਾਈਕਲ ਦੀ ਸਵਾਰੀ ਚਾਰ ਪਹੀਆਂ ਵਾਲੀ ਤੇ ਕਿਹੜੀ ਜਾਣੀ, ਦੋ ਦੋ ਪਹੀਆਂ ਵਾਲੀ ਸਵਾਰੀ ਖੜਦੀ ਮੁਸ਼ਕਲ ਹੈ ਵੀ ਖਨੌਰੀ ਤੱਕ।
ਜਿਵੇਂ ਇੱਕ ਸਵੇਰੇ ਬੱਸ ਲੰਘਦੀ ਸੀ ਸੰਗਰੂਰ ਤੋਂ ਆਪਣੇ ਚੰਡੀਗੜ੍ਹ ਤੋਂ ਧਮਤਾਨ ਸਾਹਿਬ ਨੂੰ ਜਾਣ, ਉਹ 'ਤੇ ਲੋਕਾਂ ਨੂੰ ਬੜਾ ਫਾਇਦਾ ਸੀ, ਕਿਉਂਕਿ ਜਿਨ੍ਹਾਂ ਲੋਕਾਂ ਨੇ ਪੀਜੀਆਈ ਜਾਣਾ ਜਾਂ ਦੇਖੀ ਚੰਡੀਗੜ੍ਹ ਹਾਈ ਕੋਰਟ ਜਾਣਾ, ਉਹ ਮਤਲਬ ਬਹੁਤ ਵਧੀਆ ਸੀ।
ਧਮਤਾਨ ਸਾਹਿਬ। ਹਾਂਜੀ ਹਾਂਜੀ। ਆ ਵੀ ਇੱਕ ਚੰਡੀਗੜ੍ਹ ਦਾ
ਅੱਜ ਕੱਲ੍ਹ ਉਹ ਰੂਟ ਬੰਦ ਹੋ ਗਿਆ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਵੀ ਹੁਣ ਲੋਕ ਬੜੇ ਪਰੇਸ਼ਾਨ ਨੇ ਵੀ ਜਿੰਨੇ ਚੰਡੀਗੜ੍ਹ ਜਾ ਕੇ ਕੰਮ ਕਰਨਾ, ਕੋਈ ਕਰਾਉਣਾ, ਕੋਈ ਦਫ਼ਤਰ ਦਾ ਚਾਹੇ ਕੋਈ ਮੌਕੇ ਕੋਈ ਹੋਰ ਆਪਣਾ ਕਚਹਿਰੀਆਂ ਦਾ ਜਾਂ ਕੋਈ ਹੋਰ ਬਾਹਰ ਦੇ ਕੰਮ ਨੇ, ਉਹ ਜਾਣ ਵਾਸਤੇ ਵਿਚਾਰੇ ਕੋਈ ਪਾਤੜਾਂ ਤੋਂ ਜਾ ਕੇ ਚੜ੍ਹਦਾ ਜਾਂ ਇੱਧਰ ਨਹਿਰ ਤੋਂ ਧਮਤਾਨ ਸਾਹਿਬ ਵੱਲ ਨੂੰ ਜਾ ਕੇ ਚੜ੍ਹਦਾ ਜਾਂ ਖਨੌਰੀ ਤੋਂ ਜਾ ਕੇ ਚੜ੍ਹਦਾ।
ਹੂੰ ਹੂੰ ਹੂੰ
ਕਿੱਥੇ ਆਪਣੇ ਬੱਸ ਸਟੈਂਡ ਤੋਂ ਚੜ੍ਹ ਜਾਣਾ ਜੀ, ਕਿੱਥੇ ਹੁਣ ਦੂਜਿਆਂ ਆਪਣੇ ਪਿੰਡਾਂ ਦੇ ਵਿੱਚੋਂ ਧੱਕੇ ਖਾਣੇ।
ਕਾਰਨ ਕੀ ਹੈ, ਕਿਉਂ ਬੰਦ ਹੋਈ ਹੈ ਉਹ ਬੱਸ?
ਇਹ ਰੋਡ ਹੀ ਇੰਨਾ ਖਰਾਬ ਹੋ ਗਿਆ ਵੀ ਇੱਧਰ ਨੂੰ ਸਾਡਾ ਵੀ ਜਾਣ ਨੂੰ ਜੀ ਨਹੀਂ ਕਰਦਾ, ਖਨੌਰੀ ਵੱਲ ਮੂੰਹ ਕਰਨ ਨੂੰ ਨਹੀਂ ਜੀ ਕਰਦਾ, ਇੰਨਾ ਰੋਡ ਖਰਾਬ ਹੋ ਗਿਆ, ਏਡੇ ਏਡੇ ਦੇ ਖਾਂਚੇ ਪਏ ਨੇ।
ਹੂੰ
ਇਹ ਗੱਡੀ ਨਹੀਂ ਲੰਘ ਸਕਦੀ, ਮੋਟਰਸਾਈਕਲ ਨਹੀਂ ਲੰਘ ਸਕਦਾ, ਗੱਡੀ ਤੇ ਲੰਘੇਗੀ ਕਿੱਥੋਂ ਚਾਰ ਪੈਰਾਂ ਲਈ।
ਹਾਂ ਇਹ ਹਾਂ ਹੁਣ ਸਟਾਰਟ।
ਉਹਨਾਂ ਨੂੰ ਅਸੀਂ ਹੁਣ ਇੱਕ ਬੇਨਤੀ ਸਾਡੀ ਐਮਪੀ ਸਾਹਿਬ ਨੂੰ, ਮੀਤ ਹੇਅਰ ਜੀ ਨੂੰ, ਕਿਉਂਕਿ ਜਿਹੜੀ ਆਮ ਪਾਰਟੀ ਦੀ ਜੜ ਅਸੀਂ ਇੱਥੋਂ ਲਾਈ ਸੀ, ਇੱਥੋਂ ਲਾਈ ਸੀ ਵੀ ਚੰਗਾ ਕੰਮ ਕਰਨਗੇ, ਨਵੀਂ ਪਾਰਟੀ ਆਏਗੀ, ਪਰ ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਦਿਸਦੀ।
ਹੂੰ ਹੂੰ ਹੂੰ
ਕਾਰਨ ਇਹ ਵੀ ਇੱਥੇ ਐਮਪੀ ਸਾਡਾ ਆਈ ਵਾਰ ਦੋ ਲੱਖ ਵੋਟ ਤੋਂ ਅਸੀਂ ਜਿਤਾਉਂਦੇ ਹਾਂ ਆਮ ਆਦਮੀ ਦਾ, ਚਾਹੇ ਕੋਈ ਅਕਾਲੀ ਦਲ ਨਾਲ ਸੰਬੰਧਿਤ ਜਾਂ ਕੋਈ ਕਾਂਗਰਸ ਨਾਲੇ, ਪਰ ਇਸ ਚੀਜ਼ 'ਚ ਅਸੀਂ ਸਾਰਿਆਂ ਨੂੰ ਜਿਤਾਇਆ ਇੱਥੇ, ਮਤਲਬ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤਿਆ ਮੀਤ ਹੇਅਰ ਜੀ।
ਹੂੰ ਹੂੰ
ਸਾਨੂੰ ਤੇ ਇਲੈਕਸ਼ਨ ਦੇ ਵਿੱਚ ਇਹ ਕਹਿੰਦੇ ਰਹੇ ਨੇ ਵੀ ਇਹ ਪ੍ਰਧਾਨ ਮੰਤਰੀ ਯੋਜਨਾ 'ਚ ਇਹ ਪੈਸਾ ਪਿਆ ਹੋਇਆ ਹੈ, ਇਹ ਤੁਹਾਡੀ ਪਾਸ ਹੈ, ਇਹ ਤੁਹਾਡੀ ਨੰਬਰ ਲੱਗ ਜਾਣਾ ਹੈ, ਪਰ ਸਾਨੂੰ ਇਹਦੇ ਪੰਜ ਸਾਲ ਹੋ ਗਏ ਜੀ, ਕੋਈ ਨੰਬਰ ਨਹੀਂ ਲੱਗਿਆ ਇਹਦਾ।
ਹੂੰ
ਕਿੱਥੇ ਪੈਸਾ ਪਿਆ ਸਾਨੂੰ ਨਹੀਂ ਪਤਾ ਕਿੱਥੇ ਪੈਸਾ ਜੀ ਇਹ।
ਹੁਣ ਅੱਗੇ ਫਸਲਾਂ ਅਜੇ ਕਰਨੀਆਂ ਬੜੀਆਂ ਔਖਾ ਹੋਈਆਂ,
ਤੇ ਬੇਨਤੀ ਇਹ ਵੇ ਅੱਗੇ ਹੁਣ ਫਸਲਾਂ ਨੇ, ਜੇ ਅਸੀਂ ਜੇ ਫਸਲ ਖਨੌਰੀ ਸੁੱਟਣ ਜਾਣਾ ਹੈ ਜੀ, ਸਾਡਾ ਤੇ ਨਿੱਜੀ ਨੁਕਸਾਨ ਵੀ ਹੈ, ਮਾਲੀ ਨੁਕਸਾਨ ਵੀ ਹੈ, ਸਾਰਾ ਨੁਕਸਾਨ ਹੈ ਜੀ।
ਹੂੰ ਹੂੰ ਹੂੰ
ਤੇ ਬੇਨਤੀ ਇਹੀ ਹੈ ਜੀ ਮੀਤ ਹੇਅਰ ਨੂੰ ਵੀ, ਸਾਡੇ ਆ ਸੜਕ ਦਾ ਕੋਈ ਹੱਲ ਕਰਾਓ, ਤੇ ਨਹੀਂ ਤੁਸੀਂ ਕਰਾ ਸਕਦੇ ਤੇ ਸਾਡੀ ਆਵਾਜ਼ ਹੀ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ, ਇੰਨੀ ਬੇਨਤੀ ਹੈ ਜੀ।
ਸਾਰੇ ਦਿਨ ਚ ਇੱਕ ਗੇੜਾ ਲੱਗਿਆ ਕਰੇਗਾ।
ਇੱਥੋਂ ਆਪੂ ਠੇੜੀ ਪਿੰਡੋਂ ਆਉਂਦੇ ਆ ਜੀ, ਉੱਥੇ ਤਾਂ ਬਹੁਤ ਬੁਰਾ ਹਾਲ ਹੈ ਜੀ ਅੱਗੇ ਤਾਂ ਜੀ।
ਅੱਛਾ।
ਬੂਟ ਲਿਬੜ ਜਾਂਦੀ, ਬਾਅਦ ਜਾ ਕੇ ਫਿਰ ਤਿਲਸ ਕੇ ਡਿੱਗ ਜਾਂਦੇ, ਬਾਅਦ ਚ ਫਿਰ ਘਰੇ ਆ ਕੇ ਨਹਾਉਣਾ ਪੈਂਦਾ ਜੀ।
ਅ, ਰੋਜ਼ ਪੈਦਲ ਜਾਂਦੇ ਹੋ?
ਹੋਰ ਰੋਜ਼ ਪੈਦਲ ਆਉਂਦੇ ਜੀ।
ਅ, ਕੋ- ਕੋਈ ਸਾਧਨ ਤਾਂ ਨਹੀਂ ਲੰਘਦਾ?
ਸਾਧਨਾਂ ਦਾ ਵਾਹੀ ਕੋਈ ਨੀ ਜਿੱਥੇ ਲੰਘਣ ਦਾ ਜੀ।
ਅੱਛਾ।
ਬਹੁਤ ਮਾੜਾ ਹਾਲ ਹੈ ਜੀ ਇੱਥੋਂ ਦਾ ਤਾਂ।
ਤੇ ਜਦੋਂ ਇੱਥੋਂ ਦਾ ਪਾਣੀ ਹੋ ਜਾਂਦਾ, ਫਿਰ ਤੁਸੀਂ ਇਹਦੇ ਖੰਭੇ ਦੇ ਨਾਲ ਵੀ ਨਾ- ਲੰਘਦੇ ਹੋਣੇ?
ਹੱਥ ਲੱਗ ਜੇ ਜੇ ਖੰਭੇ ਇੱਥੋਂ ਤੱਕ ਪਾਣੀ ਆ ਜਾਂਦੇ, ਨੀਚੋਂ ਤੱਕ ਜੀ।
ਅੱਛਾ। ਆ ਆ ਦੇਖੋ ਇੱਥੋਂ ਦੇ ਹਾਲਾਤ, ਜਿਵੇਂ ਕਿ ਦੇਖੀਏ ਅ, ਜ- ਜਿਹੜੇ ਸਕੂਲ ਦੇ ਵਿੱਚ ਪੜ੍ਹਨ ਵਾਲੇ ਕੁਝ ਵਿਦਿਆਰਥੀ ਨੇ, ਉਹਨਾਂ ਨੇ ਇੱਥੋਂ ਦੀ ਹਕੀਕਤ ਦੱਸੀ ਹੈ ਕਿ ਇੱਥੇ ਜਦੋਂ ਪਾਣੀ ਭਰ ਜਾਂਦਾ ਹੈ ਤਾਂ ਇੱਕ ਪਾਸੇ ਤਾਂ ਖੰਭੇ ਦਾ ਪੋਲ ਲੱਗਿਆ, ਉਹਦੇ ਨਾਲ ਮੀਟਰ ਅ, ਦੇ ਬਕਸੇ ਟੰਗੇ ਹੋਏ ਨੇ ਤੇ ਜਦੋਂ ਲੰਘਦੇ ਨੇ ਐਟੋਮੈਟਿਕ ਕਈ ਵਾਰ ਨਾ ਕਰੰਟ ਆਉਣ ਦੇ ਨਾਲ ਕੋਈ ਨਾ ਕੋਈ ਵੱਡਾ ਹਾਦਸਾ ਹੋ ਸਕਦਾ ਹੈਗਾ।
ਜੇ ਹੱਥ ਲੱਗ ਗਿਆ ਚਿੰਬੜ ਜਾਏ ਨਾਲ।
ਇਸ ਵੱਲ ਵੀ ਧਿਆਨ ਦਿੱਤਾ ਜਾਵੇ। ਬਾਕੀ ਤੁਸੀਂ ਇੱਥੋਂ ਦੇ ਹਾਲਾਤ ਦੇਖ ਲਓ ਕਿ ਪਾਣੀ ਇੱਥੇ ਹਮੇਸ਼ਾ ਭਾਵੇਂ ਬਾਰਿਸ਼ ਹੋਵੇ ਜਾਂ ਨਾ ਹੋਵੇ, ਇਸੇ ਤਰ੍ਹਾਂ ਹੀ ਪਾਣੀ ਇੱਥੇ ਖੜ੍ਹਿਆ ਰਹਿੰਦਾ। ਇਸ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਤੇ ਬ- ਅੱਛਾ, ਇਹ ਇੱਥੋਂ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ? ਇਹ- ਇਹ- ਇਹ ਕੰਨਿਆ ਸਕੂਲ ਦੇ ਸਾਹਮਣੇ ਜਿਹੜਾ ਪਾਣੀ ਖੜਿਆ ਰਹਿੰਦਾ ਹੈ।
ਹਾਲ ਤੋਂ ਹਾਲ ਤਾਂ ਚੰਗਾ ਨਹੀਂ ਹੈ, ਲੇਕਿਨ ਇਹ ਪਤਾ ਲੱਗਿਆ ਵੀ ਇਹਦਾ ਸਰਕਾਰ ਮਸਲਾ ਹੱਲ ਕਰ ਰਹੀ ਹੈ।
ਹਾਂ। ਹੂੰ।
ਅੱਜ ਇਹ ਫੋਨ ਆਇਆ ਸੀ ਜਿਹੜਾ ਆਪਣਾ ਰਾਠੌਰ ਸਾਹਿਬ ਵੀ ਇਹਦਾ ਟੈਂਡਰ ਹੋ ਗਿਆ।
ਹੂੰ। ਹੂੰ। ਹੂੰ।
ਅਸੀਂ ਬੱਚਿਆਂ ਵੱਲੋਂ, ਸਟਾਫ ਵੱਲੋਂ ਬੇਨਤੀ ਕਰ ਸਕਦੇ ਸਰਕਾਰ ਨੂੰ ਵੀ ਇਹਦਾ ਮਸਲਾ ਹੱਲ ਕੀਤਾ ਜਾਵੇ, ਸਮੱਸਿਆ ਹੈ।
ਹੂੰ ਹੂੰ। ਹੂੰ ਹੂੰ। ਹੂੰ, ਠੀਕ ਆ।